ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਅੱਜ ਆਪਣੇ ਲਈ ਬਹੁਤ ਖੁਸ਼ੀ ਦਾ ਦਿਨ ਆ। ਅੱਜ ਆਪਣੀ ਗੱਡੀ ਦੇ ਨੰਬਰ ਪਲੇਟਾਂ ਆ ਗਈਆਂ, ਨੰਬਰ ਆ ਗਿਆ। ਆਪਾਂ ਹੁਣ ਥੋੜ੍ਹੇ ਟਾਈਮ ਤੱਕ ਚੱਲਦੇ ਹਾਂ RTO office, ਉੱਥੇ ਜਾ ਕੇ ਆਪਾਂ ਨੰਬਰ ਪਲੇਟਾਂ ਦੇਖਦੇ ਹਾਂ। ਫਿਰ ਆਪਾਂ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਵੀ ਨੰਬਰ ਕਿੱਦਾਂ ਦਾ ਲਿਆ ਆਪਾਂ। ਤੁਸੀਂ ਗੈਸ ਕਰਿਓ ਵੀ ਨੰਬਰ ਕਿੱਦਾਂ ਦਾ ਹੋ ਸਕਦਾ ਆਪਣਾ। ਠੀਕ ਆ, ਅੱਗੇ ਅੱਗੇ ਨਾਲ ਵੀਡੀਓ ਦੇ ਬਣੇ ਰਹੋ ਤੇ ਹੋਰ ਵੀਡੀਓ ਦੇਖਣ ਦੇ ਲਈ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਆਪਾਂ ਘਰੋਂ ਚੱਲੇ ਸੀਗੇ ਜੀ, ਹੁਣ RTO office ਰਸੀਦ ਲੈ ਲਈ ਆ ਆਪਾਂ। ਹੁਣ ਉੱਥੇ ਜਾ ਕੇ ਦਿਖਾਉਣੇ ਆ ਆਪਾਂ, ਨੰਬਰ ਪਲੇਟਾਂ ਲਵਾ ਲਈਏ। ਨਾਲੇ ਤੁਸੀਂ ਗੈਸ ਕਰਿਓ ਫਿਰ ਨੰਬਰ ਕਮੈਂਟਾਂ ਦੇ ਵਿੱਚ। ਲਾਸਟ ਤੇ ਤੁਹਾਨੂੰ ਨੰਬਰ ਸ਼ੋਅ ਕਰਾਂਗੇ ਆਪਾਂ ਆਪਣੀ ਗੱਡੀ ਦਾ ਕਿਹੜਾ ਨੰਬਰ ਲਿਆ ਹੈਗਾ। ਪਹੁੰਚ ਗਏ ਆਪਾਂ ਦਫ਼ਤਰ ਹੀ ਤੇ ਹੁਣ ਆਪਾਂ ਕਰਦੇ ਆ ਮੁੰਡਿਆਂ ਨਾਲ ਗੱਲਬਾਤ, ਉੱਥੇ ਦਿਖਾਉਣੇ ਆ ਉਹਨਾਂ ਨੂੰ ਰਸੀਦ ਤੇ ਲੈਂਦੇ ਆ ਫਿਰ ਨੰਬਰ ਆਪਾਂ ਆਪਣਾ। ਕਰੋ ਗੱਲ, ਇੱਥੇ ਲੱਗਦੀਆਂ ਕਹਿੰਦੇ ਨੰਬਰ ਪਲੇਟਾਂ। ਪਰ ਲਵਾ ਲਿਆ ਜੀ ਆਪਾਂ ਹੁਣ ਤੇ ਆਪਾਂ ਹੁਣ ਚੱਲੇ ਆਂਗੇ ਘਰੇ। ਘਰੇ ਜਾ ਕੇ ਤੁਹਾਨੂੰ ਦਿਖਾਉਣੇ ਆ ਫਿਰ ਆਪਾਂ ਕਿੱਦਾਂ ਦੀ ਲੱਗ ਰਹੀ ਆ ਲੁੱਕ ਗੱਡੀ ਦੀ। ਆਜੋ ਤੁਹਾਨੂੰ ਕਰਾਉਣੇ ਆ ਹੁਣ ਆਪਾਂ ਗੱਡੀ ਦੀ ਲੁੱਕ ਚੈੱਕ। ਨੰਬਰ ਲੱਗ ਗਿਆ ਸੀਗਾ, ਆਜੋ ਦੇਖੀਏ ਫਿਰ ਕਿੱਦਾਂ ਲੱਗ ਰਹੀ ਹੈ ਗੱਡੀ। ਕਰੋ ਚੈੱਕ, ਓਕੇ ਆ। ਵਾਸ਼ ਕਰਨ ਵਾਲੀ ਆ ਵੈਸੇ ਥੋੜੀ ਜਿਹੀ। ਦੇਖੋ ਤੁਸੀਂ ਕਿੱਦਾਂ ਲੱਗ ਰਹੀ ਹੈ, ਸੋਹਣੀ ਲੱਗ ਰਹੀ ਹੈ। ਨੰਬਰ ਦੇਖੋ ਕਿੱਦਾਂ ਸਹੀ ਆ ਚੁਆਇਸ ਦਾ ਨੰਬਰ ਆਪਣਾ। ਉੱਦਾਂ ਵਾਸ਼ ਕਰਨ ਵਾਲੀ ਆ, ਬਾਕੀ ਓਕੇ ਆ। ਕਮੈਂਟ ਕਰਕੇ ਦੱਸਿਓ ਨੰਬਰ ਕਿੱਦਾਂ ਲੱਗਿਆ ਤੁਹਾਨੂੰ। ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਨਵੀਆਂ ਨਵੀਆਂ ਵੀਡੀਓ ਸ਼ਾਰਟਸ ਆਉਂਦੇ ਰਹਿਣਗੇ ਆਪਣੇ, ਚੈੱਕ ਕਰੋ। ਇਹ ਨੰਬਰ ਲੈਣ ਲਈ ਆਪਾਂ ਨੂੰ 2 ਮਹੀਨੇ ਵੇਟ ਕਰਨੀ ਪਈ ਤੇ ਆਪਾਂ ਨੂੰ ਫਾਈਨਲੀ ਨੰਬਰ ਮਿਲ ਗਿਆ ਸੀਗਾ ਤੇ ਅੱਜ ਆਪਣੀ ਗੱਡੀ ਤੇ ਨੰਬਰ ਲੱਗ ਗਿਆ। ਸੋਹਣਾ ਲੱਗ ਰਿਹਾ ਨੰਬਰ।